ਐਸੋ ਦਾਸ ਮਿਲੈ ਸੁਖ ਹੋਈ। ਕੋਈ ਇਹੋ ਜਿਹਾ ਰੱਬ ਦਾ ਪਿਆਰਾ ਗੁਰੂ ਮੈਨੂੰ ਮਿਲ ਜਾਵੇ, ਜਿਹਦੀ ਸੰਗਤ ਕਰਨ ਦੇ ਨਾਲ, ਜਿਹਦੇ ਵਿਚਾਰ ਸੁਣਨ ਦੇ ਨਾਲ ਸੁੱਖਾਂ ਦੀ ਪ੍ਰਾਪਤੀ ਹੋ ਜਾਵੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿੰਨਾਂ ਦੀ ਬਾਣੀ ਸਾਨੂੰ ਉਸ ਆਤਮਿਕ ਸੁੱਖ ਦੇ ਨਾਲ ਜੋੜਦੀ ਹੈ। ਐਸੋ ਦਾਸ ਮਿਲੈ ਸੁਖ ਹੋਈ, ਦੁੱਖ ਵਿਸਰੈ ਪਾਵੈ ਸੱਚ ਸੋਈ। ਦੁਨਿਆਵੀ ਜਿਹੜੇ ਵਿਕਾਰਾਂ ਦੇ ਦੁੱਖ ਨੇ, ਚਿੰਤਾਵਾਂ ਨੇ, ਇਹ ਵਿਸਰ ਜਾਣ, ਇਹ ਮੁੱਕ ਜਾਣ। ਪਾਵੈ ਸੱਚ ਸੋਈ, ਤਿਸ ਮਨ ਦੇ ਅੰਦਰ ਸੱਚ ਦੀ ਸਮਝ ਪੈ ਜਾਵੇ, ਆ ਜਾਵੇ। ਦਰਸ਼ਨ ਦੇਖ ਭਈ ਮਤ ਪੂਰੀ, ਤੇ ਗੁਰੂ ਦੇ ਦਰਸ਼ਨ ਕੀਤਿਆਂ ਮੇਰੀ ਮੱਤ ਜਿਹੜੀ ਹੋਚੀ ਹੋਈ ਫਿਰਦੀ ਹੈ, ਮੰਦੀ ਹੋਈ ਫਿਰਦੀ ਹੈ, ਵਿਕਾਰਾਂ ਦੇ ਅਧੀਨ ਹੋਈ ਹੈ, ਉਹ ਮਤ ਪੂਰੀ ਹੋ ਜਾਵੇ, ਭਾਵ ਕਿ ਸੁਚੱਜੀ ਹੋ ਜਾਵੇ। 68 ਮਜਨਾ ਚਰਣੈ ਧੂਰਿ, ਜਿਵੇਂ 68 ਤੀਰਥਾਂ ਤੇ 68 ਤੀਰਥਾਂ ਤੇ ਇਸ਼ਨਾਨ ਕਰਨ ਦੇ ਨਾਲ ਜਿਸ ਪੁੰਨ ਦੀ ਕਾਮਨਾ ਕੀਤੀ ਜਾ ਸਕਦੀ ਹੈ, ਉਹ ਪੁੰਨ ਸੰਗਤ ਦੀ ਧੂੜ ਚੋਂ, ਗੁਰੂ ਦੇ ਪਿਆਰਿਆਂ ਦੀ ਧੂੜ ਚੋਂ, ਗੁਰੂ ਦੀ ਧੂੜ ਚੋਂ ਮਿਲ ਜਾਂਦਾ ਹੈ। ਰਹਾਉ। ਨੇਤਰ ਸੰਤੋਖੇ ਇਕ ਲਿਵ ਤਾਰਾ, ਜਿਹੜੇ ਮੇਰੇ ਨੇਤਰ, ਇਹ ਅੱਖਾਂ ਬਾਹਰ ਮੰਦਾ ਤੱਕਦੀਆਂ ਨੇ, ਮੰਦਾ ਵੇਖਦੀਆਂ ਨੇ, ਗੁਰੂ ਨੇ ਕਿਰਪਾ ਕੀਤੀ, ਗੁਰੂ ਨੇ ਦਰਸ਼ਨ ਦਿੱਤੇ, ਬਾਣੀ ਨੇ ਇਹੋ ਜਿਹੀ ਸੁਮੱਤ ਬਖਸ਼ੀ। ਨੇਤਰ ਸੰਤੋਖੇ ਏਕ ਲਿਵ ਤਾਰਾ, ਇਸ ਨੈਣਾਂ ਦੇ ਅੰਦਰ, ਅੱਖਾਂ ਦੇ ਅੰਦਰ ਸਬਰ ਆ ਗਿਆ, ਸੰਤੋਖ ਆ ਗਿਆ। ਏਕ ਲਿਵ ਤਾਰਾ, ਇੱਕ ਦੇ ਨਾਲ ਇਹਨਾਂ ਲਿਵ ਜੋੜ ਲਈ। ਜਿਹਵਾ ਸੁੱਚੀ ਹਰ ਰਸ ਸਾਰਾ, ਜਿਹਵਾ ਸੁੱਚੀ, ਜਿਸ ਜੀਵਾ ਦੇ ਨਾਲ ਆਪਾਂ ਕਿਸੇ ਨੂੰ ਮੰਦਾ ਬੋਲਦੇ ਹਾਂ, ਮੰਦਾ ਉਚਾਰਨ ਕਰਦੇ ਹਾਂ, ਚੁਗਲੀ ਨਿੰਦਿਆ ਕਰਦੇ ਹਾਂ, ਇਹੋ ਜਿਹਾ ਰੱਬ ਦਾ ਕੋਈ ਦਾਸ ਮੈਨੂੰ ਮਿਲਿਆ, ਐਸਾ ਕੋਈ ਗੁਰੂ ਮਿਲਿਆ। ਜਿਹਵਾ ਸੁੱਚੀ, ਇਸ ਜਿਹਵਾ ਵੀ ਸੁੱਚੀ ਹੋ ਗਈ। ਹਰ ਸਾਰਾ, ਇਸ ਜੀਵਾ ਤੋਂ ਜਿਹਦੇ ਤੋਂ ਮੈਂ ਨਿੰਦਿਆ, ਚੁਗਲੀ, ਵਿਕਾਰ ਕੱਟਦਾ ਸਾਂ, ਉਸ ਜੀਵਾ ਦੇ ਨਾਲ ਮੈਂ ਨਾਮ ਨੂੰ ਖੱਟਣ ਲੱਗ ਗਿਆ। ਸੱਚ ਕਰਨੀ ਸਭ ਅੰਤਰ ਸੇਵਾ, ਤੇ ਜਿਹੜੀ ਮੇਰੇ ਕਰਮ ਸਨ ਦੁਨਿਆਵੀ, ਉਹ ਵੀ ਸੱਚੇ ਹੋ ਗਏ, ਸੁਚੱਜੇ ਹੋ ਗਏ। ਅਬ ਅੰਤਰ ਸੇਵਾ, ਤੇ ਮੇਰੇ ਅੰਦਰ ਹਿਰਦੇ ਘਰ ਵਿੱਚ ਸੇਵਾ ਘਰ ਕਰ ਗਈ। ਮਨ ਤ੍ਰਿਪਤਾਸਿਆ ਅਲਖ ਅਭੇਵਾ, ਜਿਹੜੇ ਮੇਰੇ ਅੰਦਰ ਤ੍ਰਿਸ਼ਨਾ ਦੀ ਅੱਗ ਲੱਗੀ ਹੋਈ ਸੀ, ਤ੍ਰੇਹ ਲੱਗੀ ਹੋਈ ਸੀ, ਵਿਕਾਰਾਂ ਨੇ ਪਾਈ ਸੀ, ਉਹ ਮੇਰਾ ਮਨ ਵੀ ਤ੍ਰਿਪਤਾਸਿਆ ਗਿਆ ਹੈ, ਭਾਵ ਕਿ ਰੱਜ ਗਿਆ ਹੈ।
ਅਲਖ ਅਭੇਵਾ, ਜਿਹੜੇ ਮੇਰੇ ਅੰਦਰ ਪਾਈ ਸੀ, ਮਨ ਵੀ ਗਿਆ ਹੈ।
ਅਲਖ ਅਭੇਵਾ, ਉਹ ਅਲਖ ਪ੍ਰਮਾਤਮਾ ਨੇ ਇਹੋ ਜਿਹਾ ਅਭੇਵਾ ਮੇਰੇ ਤੇ ਮਿਹਰ ਕਰ ਦਿੱਤੀ ਹੈ।
ਜਿਹਾ ਹੈ।
ਜਹ ਜਹ ਦੇਖੋ ਤਹ ਤਹ ਸਾਚਾ, ਫਿਰ ਮੈਂ ਜਿੱਧਰ ਵੀ ਦੇਖਦਾ ਹਾਂ, ਰੱਬ ਦੇ ਦਾਸ ਨੇ ਇਹੋ ਜਿਹੀ ਮਿਹਰ ਕੀਤੀ ਹੈ।
ਸਾਚਾ, ਹਾਂ, ਹੈ।
ਪਹਿਲਾਂ ਮੈਂ ਹਰੇਕ ਮਨੁੱਖ ਦੇ ਅੰਦਰ ਮੰਦਾ ਤੱਕਦਾ ਸਾਂ, ਮੰਦਾ ਕਿੰਤੂ ਪਰੰਤੂ ਕਰਦਾ ਸਾਂ।
ਪਹਿਲਾਂ ਮੈਂ ਦਾ ਸਾਂ,
ਜਹ ਜਹ ਦੇਖੋ ਤਹ ਤਹ ਸਾਚਾ, ਜਿੱਧਰ ਵੀ ਦੇਖਦਾ ਹਾਂ ਸੱਚਾ ਹੀ ਨਜ਼ਰ ਆ ਰਿਹਾ ਹੈ।
ਸਾਚਾ, ਦੇਖਦਾ ਹਾਂ ਹੈ।
ਬਿਨ ਬੂਝੇ ਝਗਰਤ ਜਗ ਕਾਚਾ, ਮੈਂ ਗੁਰੂ ਤੋਂ ਬੇਮੁਖ ਹੋਇਆ, ਬਾਣੀ ਦੀ ਸਮਝ ਨਾ ਹੋਣ ਕਰਕੇ, ਬਿਨ ਬੂਝੇ ਸਮਝ ਸਿਆਣਪ ਨਾ ਹੋਣ ਕਰਕੇ, ਝਗਰਤ ਜਗ ਕਾਚਾ, ਦੁਨਿਆਵੀ ਕੱਚੇ ਧਨ ਵਾਸਤੇ, ਦੁਨਿਆਵੀ ਵਿਕਾਰਾਂ ਵਾਸਤੇ ਝਗਰਦਾ ਫਿਰਦਾ ਸੀ।
ਜਗ ਕਾਚਾ, ਹੋਇਆ, ਕਰਕੇ ਬੁਝੇ ਕਰਕੇ ਕਾਚਾ, ਵਾਸਤੇ, ਵਾਸਤੇ ਫਿਰਦਾ ਸੀ।
ਗੁਰ ਸਮਝਾਵੈ ਸੋਝੀ ਹੋਈ, ਗੁਰੂ ਨੇ ਸਮਝਾਉਣਾ ਕੀਤਾ ਤਾਂ ਕਰਕੇ ਇਹ ਸੋਝੀ ਆਈ, ਸਮਝ ਆਈ।
ਵੈ ਹੋਈ, ਕੀਤਾ ਜਾਈ।
ਗੁਰਮੁਖ ਵਿਰਲਾ ਬੂਝੈ ਕੋਈ, ਗੁਰਮੁਖ ਗੁਰੂ ਵੱਲ ਮੁਖ ਕਰਕੇ ਕੋਈ ਵਿਰਲਾ ਹੀ ਇਸ ਅਵਸਥਾ ਨੂੰ ਸਮਝਦਾ ਹੈ, ਬੁੱਝੈ ਜਾਣਦਾ ਹੈ।
ਕੋਈ ਗੁਰਮੁਖ ਕਰਕੇ ਨਹੀਂ ਹੈ, ਬੁੱਝੈ ਹੈ।
ਕਰ ਕਿਰਪਾ ਰਾਖੋ ਰਖਵਾਲੇ, ਹੇ ਦੀਨਾਂ ਦੀ ਰੱਖਿਆ ਕਰਨ ਵਾਲੇ, ਰਾਖੋ ਰਾਖੋ ਕਿਰਪਾ ਧਾਰ, ਤੇਰੀ ਸ਼ਰਨ ਤੇਰਾ ਦਰਬਾਰ।
ਵਾਲੇ, ਕੋ ਧਾਰ, ਸ਼ਰਨ ਬਾਰ,
ਕਰ ਕਿਰਪਾ ਰਾਖੋ ਰਖਵਾਲੇ, ਹੇ ਕਿਰਪਾ ਦੇ ਘਰ, ਸਾਡੀ ਰੱਖਿਆ ਕਰੋ, ਸਾਨੂੰ ਸੁਮੱਤ ਦੇ ਕੇ ਰੱਖੋ।
ਘਰ ਰੱਖੋ।
ਬਿਨ ਬੂਝੇ ਪਸ਼ੂ ਭਏ ਬੇਤਾਲੇ, ਜੇ ਅਸੀਂ ਸੰਸਾਰ ਵਿੱਚ ਆਏ ਹਾਂ ਤੇ ਆਪ ਜੀ ਤੋਂ ਬੇਮੁਖ ਹੋਏ ਹਾਂ, ਆਪ ਜੀ ਦੇ ਸ਼ੁਕਰਾਨੇ ਤੋਂ ਵਾਂਝੇ ਹਾਂ, ਆਪ ਜੀ ਦਾ ਧਿਆਨ ਚੇਤਾ ਨਹੀਂ ਕਰਦੇ।
ਏ ਤਾਲੇ, ਆਏ ਆ, ਆਪ ਜੀ ਦਾ ਤੇ
ਬਿਨ ਬੂਝੇ ਇਸ ਗੱਲ ਤੋਂ ਨਾ ਸਮਝ ਹੋਏ, ਪਸ਼ੂ ਬੇਤਾਲੇ, ਅਸੀਂ ਪਸ਼ੂਆਂ ਦੀ ਨਿਆਈ ਜੀਵਨ ਬਤੀਤ ਕਰ ਰਹੇ ਹਾਂ।
ਸਮਝ ਹੋਏ, ਕਰ ਰਹੇ ਹਾਂ।
ਬੇਤਾਲੇ ਭੂਤਾਂ ਬੇਤਾਲਾਂ ਦੀ ਤਰ੍ਹਾਂ ਇਹ ਜੀਵਨ ਨੂੰ ਗੁਜ਼ਾਰੀ ਜਾ ਰਹੇ ਹਾਂ।
ਤਾਲੇ ਜੀਵਨ ਨੂੰ ਰਹੀਆਂ
ਬੇਤਾਲੇ ਦਾ ਭਾਵ ਹੈ ਕਿ ਡਰਾਉਣਿਆਂ ਦੀ ਤਰ੍ਹਾਂ।
ਤਰ੍ਹਾਂ।
ਗੁਰ ਕਹਿਆ ਅਵਰ ਨਹੀਂ ਦੂਜਾ, ਗੁਰੂ ਨੇ ਇਹ ਸਮਤ ਦੇ ਦਿੱਤੀ, ਉਹ ਪਰਮਾਤਮਾ ਹੀ ਹੈ, ਹਰ ਥਾਂ ਤੇ ਰਮਿਆ ਹੋਇਆ ਹੈ, ਉਹਦੇ ਤੋਂ ਬਿਨਾਂ ਹੋਰ ਕੋਈ ਨਹੀਂ।
ਦੇ ਦਿੱਤੀ, ਹੋਇਆ ਹੈ, ਕੋਈ ਨਹੀਂ।
ਕਿਸ ਕੈ ਦੇਖੋ ਕਰੋ ਅਨ ਪੂਜਾ, ਮੈਂ ਉਹਦੇ ਕਿੱਥੇ ਕਿੱਥੇ ਪੂਜਾ ਕਰਾਂ, ਉਹ ਹਰ ਥਾਂ ਸਰਬ ਕਲਾ ਵਿਆਪਕ ਹੈ।
ਕਰਾਂ, ਕਲਾ ਹੈ।
ਸੰਤ ਹੇਤ ਪ੍ਰਭ ਤ੍ਰਿਭਵਨ ਤਾਰੇ, ਤਿੰਨੇ ਭਵਨਾਂ ਦੇ ਅੰਦਰ ਹਰ ਥਾਂ ਤੇ ਉਹ ਮੌਜੂਦ ਹੈ।
ਦੇ ਅੰਦਰ ਮੌਜੂਦ ਹੈ।
ਆਤਮ ਚੀਨੈ ਸੋ ਤਤ ਵਿਚਾਰੇ, ਜਿਹੜੇ ਆਤਮ ਚੀਨੈ ਅੰਦਰ ਆਤਮੇ ਦੀ ਪੜਚੋਲ ਕਰਦੇ ਨੇ, ਆਪਣੇ ਆਪ ਨੂੰ ਸਮਝਣ ਦਾ ਯਤਨ, ਭਾਵ ਕਿ ਅੰਦਰ ਆਤਮਾ ਕਰਕੇ ਸੁਚੱਜਾ ਹੋਣਾ, ਚੰਗੇ ਕਰਮ ਕਰਨੇ ਕਿ ਸਰੀਰ ਦੇ ਅੰਦਰ ਉਹ ਪਰਮਾਤਮਾ ਵਸਿਆ ਹੋਇਆ, ਪਰਮਾਤਮਾ ਦੀ ਜੋਤ ਇਸ ਮਿੱਟੀ ਦੇ ਭਾਂਡੇ ਵਿੱਚ ਹੈ।
ਪਿਆਰੇ, ਜਿਹਨੇ ਕਰਦੇ ਨੇ,
ਆਤਮ ਚੀਨੈ, ਜਿਹੜਾ ਆਪਣੇ ਆਪ ਦੀ ਪੜਚੋਲ ਕਰਦਾ ਹੈ, ਸੋ ਤਤ ਵਿਚਾਰੇ, ਉਹੀ ਤਤ ਦੇ ਵਿਚਾਰ ਨੂੰ ਸਮਝਦਾ ਹੈ। ਸਾਚ ਹਿਰਦੈ ਸਚ ਪ੍ਰੇਮ ਨਿਵਾਸ, ਹਿਰਦੇ ਕਰਕੇ ਸੱਚ ਦੇ ਨਾਲ ਜੁੜ, ਪ੍ਰੇਮ ਨਿਵਾਸ, ਹਿਰਦੇ ਦੇ ਵਿੱਚ ਪ੍ਰੇਮ ਦਾ ਨਿਵਾਸ ਹੋ ਜਾਵੇ। ਪ੍ਰਣਵਤ ਨਾਨਕ ਹਮ ਤਾ ਕੇ ਦਾਸ, ਹੇ ਪ੍ਰਮਾਤਮਾ ਵਾਹਿਗੁਰੂ ਅਕਾਲ ਪੁਰਖ, ਅਸੀਂ ਤੇਰੇ ਦਾਸ ਹੋ ਜਾਈਏ, ਤੇਰੀ ਕਿਰਪਾ ਹੋ ਜਾਵੇ ਦੁਨੀਆ।